ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਆਪਣੇ YouTube channel KT Knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ 12ਵੀਂ ਦੇ ਲਈ ਵਿਸ਼ਾ sociology ਦਾ paper. So final board exam ਦਾ ਇਹ ਪੇਪਰ। ਸੋ ਇਹ ਇੱਕ ਸੈਂਪਲ ਪੇਪਰ ਆ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ। ਇਹ ਇੰਪੋਰਟੈਂਟ ਪੇਪਰ ਆ, ਰੀਅਲ ਪੇਪਰ ਤਾਂ ਹੈ ਨਹੀਂ। ਇਹ ਇਸ ਤਰ੍ਹਾਂ ਦਾ ਬਣਾਇਆ ਗਿਆ ਕਿ ਤੁਹਾਡੇ ਪੂਰੇ 'ਚੋਂ ਪੂਰੇ ਨੰਬਰ ਆ ਜਾਣ। ਸੋ ਜਿਵੇਂ sociology ਦਾ ਪੇਪਰ ਹੈਗਾ, ਸਭ ਤੋਂ ਪਹਿਲਾਂ ਪੰਜਾਬੀ ਵਰਜਨ 'ਚ ਇਸ ਦਾ ਹੱਲ ਕਰਦੇ ਹਾਂ। ਜਿਵੇਂ ਭਾਗ ਏ, ਸਹੀ ਮਿਲਾਨ ਕਰੋ। ਕਾਲਮ ਏ ਤੇ ਕਾਲਮ ਬੀ ਦਿੱਤਾ ਹੋਇਆ ਹੈਗਾ। ਸੋ ਇਹ ਕੇਵਲ ਨੌਲੇਜ ਦੇ ਲਈ ਹੈ ਤੁਹਾਡੇ। ਮਹਾਰ ਅੰਦੋਲਨ, ਦੂਜਾ ਲਿੰਗ, ਤੀਜਾ ਬਿਰਧਾਂ ਨੂੰ ਵਧੇਰੇ ਗਤੀਸ਼ੀਲ ਹੋਣਾ ਚਾਹੀਦਾ ਹੈ ਤੇ ਕਾਲਮ ਬੀ 'ਚ ਦਿੱਤਾ ਗਤੀਵਿਧੀ ਸਿਧਾਂਤ, ਡਾਕਟਰ ਅੰਬੇਦਕਰ ਜਾਂ ਜੈਵਿਕੀ ਸ਼੍ਰੇਣੀ। ਸੋ ਇਹਦਾ ਸਹੀ ਮਿਲਾਨ ਆਊਗਾ ਸਭ ਤੋਂ ਪਹਿਲਾਂ ਡਾਕਟਰ ਅੰਬੇਦਕਰ। ਮਹਾਰ ਅੰਦੋਲਨ ਆਇਆ ਸੀ ਡਾਕਟਰ ਅੰਬੇਦਕਰ ਦੁਆਰਾ। ਲਿੰਗ ਦਾ ਆਊਗਾ ਜੈਵਿਕ ਸ਼੍ਰੇਣੀ ਤੇ ਬਿਰਧਾਂ ਨੂੰ ਵਧੇਰੇ ਗਤੀਸ਼ੀਲ ਹੋਣਾ ਚਾਹੀਦਾ ਹੈ, ਇਹਦਾ ਗਤੀਵਿਧੀ ਸਿਧਾਂਤ। ਸੋ ਇਹ ਇਸ ਦਾ ਆਨਸਰ ਹੈ। ਤੇ ਨੈਕਸਟ ਹੈ, ਤਾਂ ਤੁਸੀਂ ਇੱਥੇ ਆਨਸਰ ਦੇਖ ਸਕਦੇ ਹੋ, ਡਾਕਟਰ ਅੰਬੇਦਕਰ, ਜੈਵਿਕੀ ਸ਼੍ਰੇਣੀ ਤੇ ਗਤੀਵਿਧੀ ਸਿਧਾਂਤ। ਤੇ ਨੈਕਸਟ ਹੈਗਾ ਖਾਲੀ ਥਾਵਾਂ ਭਰੋ। ਜਿਵੇਂ ਫੋਰਥ ਹੈ, ਨੇਤਾਵਾਂ ਵਿੱਚ ਵੱਧ ਰਹੀ ਰਾਜਨੀਤਿਕ ਭ੍ਰਿਸ਼ਟਾ ਨਾਲ ਸੰਬੰਧਿਤ ਸਮੱਸਿਆਵਾਂ ਡੈਸ਼ ਅਤੇ ਡੈਸ਼ ਹਨ। ਸੋ ਨੇਤਾਵਾਂ ਵਿੱਚ ਵੱਧ ਰਹੀ ਰਾਜਨੀਤਿਕ ਭ੍ਰਿਸ਼ਟਤਾ ਨਾਲ ਸੰਬੰਧਿਤ ਸਮੱਸਿਆਵਾਂ ਲਾਭ ਦੀ ਭੁੱਖ ਅਤੇ ਨੀਤੀਗਤ ਗਿਰਾਵਟ ਹਨ। ਸੋ ਇਹ ਇਸ ਦਾ ਆਨਸਰ ਆ। ਤੇ ਨੈਕਸਟ ਹੈ, ਪਿੰਡਾਂ ਦੇ ਮੁਖੀ ਨੂੰ ਡੈਸ਼ ਆਖਿਆ ਜਾਂਦਾ ਸੀ, ਸਰਪੰਚ। ਸੋ ਹੁਣ ਵੀ ਆਖਿਆ ਜਾਂਦਾ ਹੈਗਾ। ਸਹੀ ਜਾਂ ਗਲਤ ਲਿਖੋ। ਛੇਵਾਂ, ਨਸ਼ੀਲੇ ਪਦਾਰਥ ਪਰਿਵਾਰ ਅਤੇ ਸਮੁਦਾਇ ਨੂੰ ਪ੍ਰਭਾਵਿਤ ਨਹੀਂ ਕਰਦੇ, ਗਲਤ। ਤੇ ਨੈਕਸਟ ਹੈ, ਸਮਾਜਿਕ ਵਰਗ ਖੁੱਲ੍ਹੇ ਸਮੂਹ ਹਨ। ਸੋ ਇਸ ਦਾ ਆਊਗਾ ਸਮਾਜਿਕ ਵਰਗ ਖੁੱਲ੍ਹੇ ਸਮੂਹ ਹਨ, ਸਹੀ। ਸੋ ਇੱਥੇ ਇਸ ਦਾ ਆਨਸਰ ਸਹੀ ਦਿੱਤਾ ਹੋਇਆ। ਤੇ ਨੈਕਸਟ ਹੈ ਬਹੁਭਾਗੀ ਪ੍ਰਸ਼ਨ, ਮਤਲਬ ਬਹੁ ਵਿਕਲਪੀ ਪ੍ਰਸ਼ਨ। ਜਿਵੇਂ ਪ੍ਰਸ਼ਨ ਨੰਬਰ 8 ਤਾਂ ਹੇਠ ਲਿਖਿਆਂ ਵਿੱਚ ਕਿਹੜੀ ਜਾਤੀ ਦੀ ਵਿਸ਼ੇਸ਼ਤਾ ਨਹੀਂ ਹੈ? ਅਰਜਿਤ ਰੁਤਬਾ, ਪਵਿੱਤਰ ਅਪਵਿੱਤਰ ਭੇਦਭਾਵ, ਪੁਸ਼ਤੈਨੀ ਕਿੱਤਾ ਜਾਂ ਜਾਤੀ ਅੰਦਰੋਂ ਵਿਆਹ। ਸੋ ਕਿਹੜੀ ਜਾਤੀ ਦੀ ਵਿਸ਼ੇਸ਼ਤਾ ਨਹੀਂ ਪੁੱਛਿਆ? ਸੋ ਅਰਜਿਤ ਰੁਤਬਾ। ਸੋ ਊੜਾ ਆਪਸ਼ਨ ਇਸ ਦਾ ਰਾਈਟ ਆਨਸਰ ਹੈਗਾ। ਤੇ ਨੈਕਸਟ ਹੈਗਾ, ਸ਼ਰਾਬਖੋਰੀ ਕਿਸ ਤਰ੍ਹਾਂ ਦੀ ਸਮੱਸਿਆਵਾਂ ਨਾਲ ਸੰਬੰਧਿਤ ਹੈ? ਸਮਾਜਿਕ ਸਮੱਸਿਆਵਾਂ, ਸਿਹਤ ਸਮੱਸਿਆਵਾਂ, ਆਰਥਿਕ ਸਮੱਸਿਆਵਾਂ ਜਾਂ ਉਪਰੋਕਤ ਸਾਰੀਆਂ।
ਸੋ ਇਸ ਦਾ ਜਿਹੜਾ ਆਨਸਰ ਹੈ ਉਹ ਹੈ ਉਪਰੋਕਤ ਸਾਰੀਆਂ। ਸੋ ਉਪਰੋਕਤ ਸਾਰੀਆਂ ਇਸ ਦਾ ਆਨਸਰ ਹੈ। ਤੇ ਨੈਕਸਟ ਹੈ 10th, ਸ਼ਹਿਰੀ ਸਮਾਜ ਆਕਾਰ ਵਿੱਚ ਡੈਸ਼ ਹੁੰਦਾ ਹੈ। ਵੱਡਾ, ਊੜਾ ਤੇ ਆੜਾ ਦੋਵੇਂ, ਮਤਲਬ ਛੋਟਾ, ਤੇ ਸੱਸਾ ਉਪਰੋਕਤ ਕੋਈ ਵੀ ਨਹੀਂ। ਸੋ 10ਵੇਂ ਦਾ ਆਊਗਾ ਵੱਡਾ, ਸ਼ਹਿਰੀ ਸਮਾਜ ਆਕਾਰ ਵਿੱਚ ਵੱਡਾ ਹੁੰਦਾ ਹੈ। ਸੋ ਨੈਕਸਟ ਹੈ ਭਾਗ ਬੀ। ਸਭ ਤੋਂ ਪਹਿਲਾਂ ਪ੍ਰਸ਼ਨ ਹੈ ਚਿਪਕੋ ਅੰਦੋਲਨ। ਸੋ ਇੱਥੇ ਲਿਖਿਆ ਚਿਪਕੋ ਅੰਦੋਲਨ ਵਨ ਸੰਭਾਲ ਸੰਬੰਧੀ ਅੰਦੋਲਨ ਜੋ ਭਾਰਤ ਵਿੱਚ 1973 ਵਿੱਚ ਸ਼ੁਰੂ ਹੋਇਆ। ਲਿੰਗ ਵਰਗ ਅਸਮਾਨਤਾ ਤੋਂ ਤੁਸੀਂ ਕੀ ਸਮਝਦੇ ਹੋ? ਜਾਤੀ ਗਤੀਸ਼ੀਲਤਾ। PNDT ਦਾ ਪੂਰਾ ਨਾਂ ਕੀ ਹੈ? ਉਹਨਾਂ ਪੱਧਰਾਂ ਬਾਰੇ ਦੱਸੋ ਜਿਸ ਨਾਲ ਪੱਛਮੀਕਰਨ ਰਾਹੀਂ ਪਰਿਵਰਤਨ ਆਏ। ਸੋ ਇਹ ਪੰਜ ਪ੍ਰਸ਼ਨ ਪਹਿਲਾਂ ਆਪਾਂ ਕਰ ਲੈਂਦੇ ਹਾਂ, ਫਿਰ ਬਾਕੀ ਕਰਦੇ ਹਾਂ। ਲਿੰਗ ਵਰਗ ਅਸਮਾਨਤਾ ਪੁਰਸ਼ ਅਤੇ ਮਹਿਲਾਵਾਂ ਵਿਚਲੇ ਹੱਕਾਂ, ਮੌਕਿਆਂ ਅਤੇ ਵਿਵਹਾਰਾਂ ਵਿੱਚ ਅਸਮਾਨਤਾ। ਤੇ ਜਾਤੀ ਗਤੀਸ਼ੀਲਤਾ ਜਦੋਂ ਵਿਅਕਤੀ ਜਾਂ ਇੱਕ ਸਮੂਹ ਇੱਕ ਜਾਤੀ ਤੋਂ ਦੂਜੀ ਜਾਤੀ ਵਿੱਚ ਪਰਿਵਰਤਨ ਕਰਦੇ ਹਨ, ਜਾਤੀ ਗਤੀਸ਼ੀਲਤਾ ਕਹਿੰਦੇ ਹਨ। PNDT pre natal diagnostic techniques. ਸੋ ਇੱਥੇ ਫੁੱਲ ਫਾਰਮ ਦਿੱਤੀ ਹੋਈ ਹੈ। ਤੇ ਪੱਛਮੀਕਰਨ ਰਾਹੀਂ ਪਰਿਵਰਤਨ ਦੇ ਪੱਧਰ ਸੰਸਕ੍ਰਿਤਿਕ, ਸਮਾਜਿਕ, ਆਰਥਿਕ ਅਤੇ ਰਾਜਨੀਤਿਕ, ਤਕਨੀਕੀ ਕੀ ਪਰਿਵਰਤਨ ਆਏ ਹਨ। ਸੋ ਇੱਥੇ ਦਿੱਤਾ ਹੋਇਆ ਕਿ ਆਹ ਪਰਿਵਰਤਨ ਆਏ, ਜਿਵੇਂ ਸੰਸਕ੍ਰਿਤਿਕ 'ਚ, ਸਮਾਜਿਕ 'ਚ, ਆਰਥਿਕ ਤੇ ਰਾਜਨੀਤਿਕ 'ਚ। ਤੇ ਨੈਕਸਟ 16ਵੇਂ ਤੋਂ, ਸੋਹਰਾਈ ਤਿਉਹਾਰ ਕਿਸ ਕਬੀਲੇ ਦਾ ਫਸਲ ਕੱਟਣ ਦਾ ਤਿਉਹਾਰ ਹੈ? ਆਧੁਨਿਕੀਕਰਨ ਦੇ ਦੋ ਕਾਰਨ ਤੇ ਸ਼ਰਾਬਖੋਰੀ ਦੇ ਪੱਧਰ ਦੀ ਸੂਚੀ ਬਣਾਓ। ਸੰਯੁਕਤ ਪਰਿਵਾਰ ਕੀ ਹੈ? ਨਿਰਵਾਹ ਅਰਥ ਵਿਵਸਥਾ। ਸੋ 16ਵੇਂ ਦਾ ਹੈ ਪੱਛਮੀਕਰਨ ਰਾਹੀਂ ਪਰਿਵਰਤਨ ਦੇ ਨਾ ਸੋਹਰਾਈ ਸੰਥਾਲ ਕਬੀਲੇ ਦਾ ਫਸਲ ਕੱਟਣ ਦਾ ਤਿਉਹਾਰ ਹੈਗਾ। ਸੋਹਰਾਈ ਕਿਹੜਾ ਹੈਗਾ? ਸੰਥਾਲ ਕਬੀਲੇ ਦਾ। ਤੇ ਨੈਕਸਟ ਹੈ 17ਵਾਂ, ਆਧੁਨਿਕੀਕਰਨ ਦੇ ਕਾਰਨ ਉਦਯੋਗੀਕਰਨ, ਸ਼ਹਿਰੀਕਰਨ, ਵਿਦਿਆਵਾਨੀ, ਪੱਛਮੀ ਪ੍ਰਭਾਵ, ਤਕਨੀਕੀ ਵਿਕਾਸ। ਸੋ 17ਵਾਂ ਆਪਾਂ ਕੁਐਸਚਨ ਚੈੱਕ ਕਰ ਆਉਣੇ ਹਾਂ। ਆਧੁਨਿਕੀਕਰਨ ਦੇ ਦੋ ਕਾਰਨ ਦੱਸਣੇ ਨੇ, ਕਿਉਂ ਆਧੁਨਿਕੀਕਰਨ ਹੋਇਆ। ਉਦਯੋਗੀਕਰਨ ਕਾਰਨ, ਸ਼ਹਿਰੀਕਰਨ ਕਾਰਨ ਤੇ ਪੱਛਮੀ ਪ੍ਰਭਾਵ ਜਾਂ ਤਕਨੀਕੀ ਵਿਕਾਸ ਕਾਰਨ। ਸ਼ਰਾਬਖੋਰੀ ਦੇ ਪੱਧਰ ਵਿਅਕਤੀਗਤ ਪੱਧਰ ਆ, ਪਰਿਵਾਰਿਕ ਆ, ਸਮਾਜਿਕ ਅਤੇ ਆਰਥਿਕ ਅਤੇ ਸਿਹਤ। ਸ਼ਰਾਬਖੋਰੀ ਦੇ ਪੱਧਰਾਂ ਦੀ ਸੂਚੀ ਬਣਾਓ। ਸੋ ਇਹ ਕੁਐਸਚਨ ਸੀ। ਤੇ ਨੈਕਸਟ ਹੈ ਸੰਯੁਕਤ ਸੰਯੁਕਤ ਪਰਿਵਾਰ ਕੀ ਹੈ ਤੇ ਨਿਰਵਾਹ ਅਰਥ ਵਿਵਸਥਾ। ਸੋ ਪਹਿਲਾਂ ਸੰਯੁਕਤ ਪਰਿਵਾਰ, ਇੱਕ ਪਰਿਵਾਰ ਜਿਸ ਵਿੱਚ ਬਹੁਤੀਆਂ ਪੀੜ੍ਹੀਆਂ ਇਕੱਠੇ ਰਹਿੰਦੀਆਂ ਹਨ। ਇੱਕ ਹੁੰਦਾ ਛੋਟਾ ਪਰਿਵਾਰ, ਇੱਕ ਸੰਯੁਕਤ ਪਰਿਵਾਰ ਹੁੰਦਾ। ਤੇ ਨਿਰਵਾਹ ਅਰਥ ਵਿਵਸਥਾ, ਇੱਕ ਅਜਿਹੀ ਅਰਥ ਵਿਵਸਥਾ ਜਿਸ ਵਿੱਚ ਲੋਕ ਆਪਣੀ ਜ਼ਰੂਰਤਾਂ ਲਈ ਕਿਸਾਨੀ, ਸ਼ਿਕਾਰ ਜਾਂ ਮੱਛੀ ਪਕੜਨ 'ਤੇ ਨਿਰਭਰ ਹੁੰਦੇ ਹਨ। ਖੇਤੀਬਾੜੀ, ਸ਼ਿਕਾਰ ਜਾਂ ਮੱਛੀ ਪਕੜਨ 'ਤੇ ਨਿਰਭਰ ਹੁੰਦੇ ਹਨ, ਨਿਰਵਾਹ ਅਰਥ ਵਿਵਸਥਾ ਕਹਿੰਦੇ ਹਨ। ਸੋ ਨੈਕਸਟ ਕੋਈ ਕੁਐਸਚਨ ਹੈ, ਜਿਵੇਂ ਭਾਗ ਸੱਸੇ, ਭਾਗ ਸੀ ਦਾ ਆਊਗਾ, ਗੌਂਡ ਅਤੇ ਭੀਲ ਕਬੀਲੇ ਵਿੱਚ ਭਿੰਨਤਾ ਦੱਸੋ ਜਾਂ ਹਰੀ ਕ੍ਰਾਂਤੀ ਉੱਤੇ ਇੱਕ ਛੋਟਾ ਨੋਟ ਲਿਖੋ। ਸੋ 4 ਨੰਬਰਾਂ ਦਾ ਕੁਐਸਚਨ ਹੈਗਾ। ਸੋ ਇੱਥੇ ਆਨਸਰ ਦਿੱਤਾ। ਸੋ ਇਹ ਤਿੰਨ ਕੁਐਸਚਨਾਂ ਦੇ ਆਨਸਰ ਦਿੱਤੇ ਨਹੀਂ ਹੋਏ, ਪਹਿਲਾ, 21ਵਾਂ, 22ਵਾਂ, 23ਵਾਂ। ਸੋ 24ਵਾਂ ਦਾ ਆਪਾਂ ਦੇਖ ਲੈਂਦੇ ਹਾਂ ਜੇ ਦਿੱਤਾ ਹੈ। ਪੱਛਮੀਕਰਨ ਅਤੇ ਸੰਸਕ੍ਰਿਤੀਕਰਨ ਦੇ ਵਿੱਚ ਭੇਦ ਲਿਖੋ ਜਾਂ ਵਿਸ਼ਵੀਕਰਨ ਦੇ ਦੋ ਪ੍ਰਭਾਵ ਲਿਖੋ। ਸੋ ਤੁਹਾਡੀ ਬੁੱਕ 'ਤੇ ਵੀ ਆਨਸਰ ਦਿੱਤੇ ਹੋਣੇ, ਤਾਂ ਤੁਸੀਂ ਉਸ ਤੋਂ ਵੀ ਕਰ ਸਕਦੇ ਹੋ। ਪੱਛਮੀਕਰਨ ਅਤੇ ਸੰਸਕ੍ਰਿਤੀਕਰਨ ਵਿੱਚ ਭੇਦਭਾਵ। ਪੱਛਮੀਕਰਨ, ਜਦੋਂ ਕੋਈ ਸਮਾਜ ਪੱਛਮੀ ਸੱਭਿਆਚਾਰ, ਜੀਵਨ ਸ਼ੈਲੀ ਅਤੇ ਤਕਨੀਕਾਂ ਅਪਣਾਉਂਦਾ ਹੈ, ਅਤੇ ਸੰਸਕ੍ਰਿਤੀਕਰਨ, ਜਦੋਂ ਨੀਚ ਵਰਗ ਉੱਚ ਜਾਤੀਆਂ ਦੀ ਸੰਸਕ੍ਰਿਤੀ, ਰੀਤੀ ਰਿਵਾਜ ਅਤੇ ਜੀਵਨ ਸ਼ੈਲੀ ਅਪਣਾਉਂਦੇ ਹਨ। ਅਤੇ ਵਿਸ਼ਵੀਕਰਨ ਦੇ ਦੋ ਪ੍ਰਭਾਵ ਹੋ ਗਏ: ਸਕਾਰਾਤਮਕ ਪ੍ਰਭਾਵ, ਨੌਕਰੀਆਂ ਅਤੇ ਤਕਨੀਕੀ ਵਿਕਾਸ ਵਧੇ, ਅਤੇ ਨਕਾਰਾਤਮਕ ਪ੍ਰਭਾਵ, ਸਥਾਨਕ ਸੰਸਕ੍ਰਿਤੀਆਂ ਅਤੇ ਉਦਯੋਗਾਂ ਉੱਤੇ ਅਸਰ ਪਿਆ। ਅਤੇ 25ਵਾਂ, ਨਸ਼ਾਖੋਰੀ ਦੇ ਚਾਰ ਕਾਰਨ: ਮਾਨਸਿਕ ਤਣਾਅ, ਗਲਤ ਸੰਗਤ, ਪਰਿਵਾਰਕ ਸਮੱਸਿਆਵਾਂ, ਬੇਰੁਜ਼ਗਾਰੀ। ਅਤੇ ਬਿਰਧ ਵਿਅਕਤੀਆਂ ਦੇ ਪੁਨਰਵਾਸ ਲਈ ਸਰਕਾਰੀ ਸਹਾਇਤਾ, ਪੈਨਸ਼ਨ ਯੋਜਨਾਵਾਂ, ਬਿਰਧ ਆਸ਼ਰਮ, ਮੁਫਤ ਸਿਹਤ ਸੇਵਾਵਾਂ, ਕਾਨੂੰਨੀ ਸੁਰੱਖਿਆ। ਅਤੇ 26ਵਾਂ, ਘਰੇਲੂ ਹਿੰਸਾ ਦੇ ਪ੍ਰਭਾਵ। ਘਰੇਲੂ ਹਿੰਸਾ ਦੇ ਕੀ ਪ੍ਰਭਾਵ ਹਨ? ਪੁਨਰ ਉਥਾਨ ਵਾਲੀ ਅੰਦੋਲਨ ਤੋਂ ਤੁਸੀਂ ਕੀ ਸਮਝਦੇ ਹੋ? ਫਿਰ ਉਹਦੇ ਬਾਅਦ 'ਚ ਭਾਗ ਡੀ ਆ ਜਾਊਗਾ। ਸੋ ਇੱਥੇ ਆਪਾਂ ਕਿੱਥੇ ਦੀ ਘਰੇਲੂ ਹਿੰਸੇ ਦੇ ਪ੍ਰਭਾਵ: ਮਨੋਵਿਗਿਆਨਿਕ ਤਣਾਅ, ਭਵਿੱਖੀ ਪੀੜ੍ਹੀਆਂ 'ਤੇ ਅਸਰ, ਸਿਹਤ ਸੰਬੰਧੀ ਸਮੱਸਿਆਵਾਂ, ਰਿਸ਼ਤਿਆਂ ਵਿੱਚ ਤਣਾਅ। ਅਤੇ ਪੁਨਰ ਉਥਾਨਵਾਦੀ ਅੰਦੋਲਨ, ਇਹ ਅਜਿਹੇ ਅੰਦੋਲਨ ਹੁੰਦੇ ਹਨ ਜੋ ਸਮਾਜ ਵਿੱਚ ਗੁੰਮ ਹੋ ਰਹੀਆਂ ਪੁਰਾਣੀਆਂ ਰਵਾਇਤਾਂ, ਧਾਰਮਿਕ ਵਿਸ਼ਵਾਸ ਅਤੇ ਰੀਤ ਰਿਵਾਜ਼ਾਂ ਨੂੰ ਮੁੜ ਜੀਵਿਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਅਤੇ ਨੈਕਸਟ ਹੈ 27ਵਾਂ। ਸੋ ਇਹ 6 6 ਅੰਕਾਂ ਵਾਲਾ ਕੁਐਸਚਨ ਹੈਗਾ 27ਵਾਂ।
ਸੋ ਵਿਸਥਾਪਨ, ਸਭ ਤੋਂ ਪਹਿਲਾਂ ਵਿਸਥਾਪਨ ਦਾ ਅਰਥ ਹੈ ਜਦੋਂ ਕਿਸੇ ਵਿਅਕਤੀ ਜਾਂ ਸਮੂਹ ਨੂੰ ਆਪਣੇ ਰਹਿਣ ਸਹਿਣ ਦੇ ਟਿਕਾਣੇ ਨੂੰ ਛੱਡਣਾ ਪੈਂਦਾ ਹੈ, ਰਹਿਣ ਸਹਿਣ ਦੇ ਟਿਕਾਣੇ ਨੂੰ ਛੱਡਣਾ ਪੈਂਦਾ। ਇਹ ਆਫਤਾਂ, ਵਿਕਾਸ ਪਰਿਯੋਜਨਾਵਾਂ, ਯੁੱਧ ਜਾਂ ਨਵੀਂ ਤਕਨੀਕੀਆਂ ਕਾਰਨ ਹੋ ਸਕਦਾ ਹੈ। ਅਤੇ ਆਵਾਸ। ਆਵਾਸ ਇੱਕ ਵਿਅਕਤੀ ਜਾਂ ਪਰਿਵਾਰ ਲਈ ਰਹਿਣ ਲਈ ਉਚਿਤ ਥਾਂ ਹੁੰਦੀ ਹੈ। ਆਵਾਸ ਸਮੱਸਿਆਵਾਂ ਦੇ ਕਾਰਨ ਤੇਜ਼ੀ ਨਾਲ ਵੱਧਦੀ ਆਬਾਦੀ, ਸ਼ਹਿਰੀਕਰਨ, ਗਰੀਬੀ ਅਤੇ ਆਰਥਿਕ ਅਸਮਾਨਤਾ, ਸਰਕਾਰੀ ਨੀਤੀਆਂ ਦੀ ਕਮੀ। ਅਤੇ ਜਾਤੀ, 28ਵਾਂ ਕੁਐਸਚਨ ਹੈ ਜਾਤੀ। ਜਾਤੀ ਇੱਕ ਸਮਾਜਿਕ ਵਿਧੀ ਹੈ ਜਿਸ ਵਿੱਚ ਲੋਕ ਪੈਦਾਇਸ਼ ਅਨੁਸਾਰ ਵੱਖ-ਵੱਖ ਸਮੂਹ ਵਿੱਚ ਵੰਡੇ ਜਾਂਦੇ ਹਨ। ਜਾਤੀ ਅਤੇ ਵਰਨ ਵਿੱਚ ਭੇਦ। ਜਾਤੀ ਵਿਰਾਸਤੀ ਆਧਾਰ 'ਤੇ ਨਿਰਧਾਰਿਤ, ਕਰਮ ਦੇ ਆਧਾਰ 'ਤੇ। ਜਾਤੀ ਅਵਰਨ, ਬੰਦ ਪ੍ਰਣਾਲੀ, ਖੁੱਲ੍ਹੀ ਪ੍ਰਣਾਲੀ। ਹਜ਼ਾਰਾਂ ਜਾਤੀਆਂ, ਕੇਵਲ ਚਾਰ ਵਰਨ: ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਅੱਗੇ ਨਾਰੀਵਾਦ ਦੇ ਪ੍ਰਕਾਰ। ਪ੍ਰਗਤੀਸ਼ੀਲ ਨਾਰੀਵਾਦ। ਇਹ ਨਾਰੀਵਾਦ ਜਾਤੀ, ਆਰਥਿਕ ਅਸਮਾਨਤਾ ਅਤੇ ਲਿੰਗ ਭੇਦ ਨੂੰ ਦੂਰ ਕਰਕੇ ਸਮਾਜਿਕ ਬਰਾਬਰੀ ਦੀ ਮੰਗ ਕਰਦਾ ਹੈ। ਉਦਾਰਵਾਦੀ ਨਾਰੀਵਾਦ। ਇਹ ਵਿਅਕਤੀਗਤ ਹੱਕਾਂ, ਸਿੱਖਿਆ ਅਤੇ ਨੌਕਰੀ ਦੇ ਮੌਕਿਆਂ ਵਿੱਚ ਬਰਾਬਰੀ ਦੀ ਵਕਾਲਤ ਕਰਦਾ ਹੈ। 29ਵਾਂ ਵਰਗ। ਸਮਾਜ ਵਿੱਚ ਲੋਕਾਂ ਨੂੰ ਆਮ ਤੌਰ 'ਤੇ ਉਹਨਾਂ ਦੀ ਆਮਦਨ, ਪੈਸੇ ਅਤੇ ਜਾਇਦਾਦ ਅਨੁਸਾਰ ਵੱਖ-ਵੱਖ ਵਰਗਾਂ ਵਿੱਚ ਵੰਡਿਆ ਜਾਂਦਾ ਹੈ। ਵਰਗ ਦੀਆਂ ਵਿਸ਼ੇਸ਼ਤਾਵਾਂ: ਆਰਥਿਕ ਅਸਮਾਨਤਾ, ਗਤੀਸ਼ੀਲਤਾ, ਪੈਸੇ 'ਤੇ ਆਧਾਰਿਤ ਵੰਡ, ਸ਼ੋਸ਼ਣ ਅਤੇ ਅਧਿਕਾਰਵਾਦ। ਪੇਂਡੂ ਸਮਾਜ, ਕਿਸਾਨੀ ਮੁੱਖ ਉੱਦਮ ਤੇ ਪਰ। ਸੋ ਇੱਥੇ 27 ਕੁਐਸਚਨ ਨੇ। ਸੋ ਇੱਥੇ ਆਪਾਂ ਦੇਖ ਲੈਂਦੇ ਹਾਂ ਕਿੰਨੇ ਕੁਐਸਚਨ। ਸੋ ਆਪਾਂ ਕਰ ਲਿਆ। ਸ਼ਰਾਬਖੋਰੀ, ਆਧੁਨਿਕੀਕਰਨ ਤੋਂ ਬਿਰਧ ਲੋਕਾਂ ਦੀਆਂ ਕਿਹੜੀਆਂ-ਕਿਹੜੀਆਂ ਮੁੱਖ ਸਮੱਸਿਆਵਾਂ ਹਨ? ਸੋ ਇੱਥੇ ਆਪਾਂ ਹੁਣੀ ਕਰਕੇ ਹਟੇ ਸੀ। ਸੋ ਜਿਹੜੇ ਕੁਐਸਚਨ ਰਹਿ ਗਏ, ਉਹ ਤੁਸੀਂ ਖੁਦ ਕਰ ਲੈਣਾ। ਸੋ ਤੁਹਾਨੂੰ ਇੱਕ ਵਾਰ ਕੁਐਸਚਨ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਰਹਿ ਚੁੱਕੇ ਨੇ। ਸੋ ਬਿਰਧ ਵਿਅਕਤੀ ਨੂੰ ਪੁਨਰ ਸਹਾਇਤਾ ਐਵੇਂ ਦਿੱਤਾ ਪਿਆ ਵਿੱਚ ਵਿੱਚ। ਤੁਸੀਂ ਸਕਰੀਨਸ਼ਾਟ ਲੈਣਾ ਹੋਵੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਜਿਵੇਂ 24ਵਾਂ ਪ੍ਰਸ਼ਨ ਹੈਗਾ, ਪੱਛਮੀਕਰਨ ਅਤੇ ਸੰਸਕ੍ਰਿਤੀਕਰਨ ਦੇ ਵਿੱਚ ਭੇਦਭਾਵ ਲਿਖੋ, ਵਿਸ਼ਵੀਕਰਨ ਦੇ ਦੋ ਪ੍ਰਭਾਵ ਲਿਖੋ, ਨਸ਼ਾਖੋਰੀ ਦੇ ਚਾਰ ਕਾਰਨ ਲਿਖੋ, ਬਿਰਧ ਵਿਅਕਤੀਆਂ ਨੂੰ ਪੁਨਰਵਾਸ ਵਿੱਚ ਸਰਕਾਰ ਕੀ ਸਹਾਇਤਾ ਕਰਦੀ ਹੈ, ਘਰੇਲੂ ਹਿੰਸਾ ਦੇ ਕੀ ਪ੍ਰਭਾਵ ਹਨ।
ਪੁਨਰ ਉਥਾਨਵਾਦੀ ਅੰਦੋਲਨ ਤੋਂ ਤੁਸੀਂ ਕੀ ਸਮਝਦੇ ਹੋ? ਭਾਗ ਡੀ 'ਚ ਆਊਗਾ। ਵਿਸਥਾਪਨ ਕੀ ਹੈ? ਇਸ ਉੱਤੇ ਇੱਕ ਵਿਸਤ੍ਰਿਤ ਨੋਟ ਲਿਖੋ। ਆਵਾਸ ਕੀ ਹੈ? ਆਵਾਸ ਸਮੱਸਿਆਵਾਂ ਲਈ ਜ਼ਿੰਮੇਵਾਰ ਕਿਹੜੇ ਕਾਰਨ ਹਨ? ਜਾਤੀ ਤੋਂ ਤੁਸੀਂ ਕੀ ਸਮਝਦੇ ਹੋ? ਜਾਤੀ ਅਤੇ ਵਰਨ ਵਿੱਚ ਭੇਦ ਲਿਖੋ। ਨਾਰੀਵਾਦ ਤੇ ਪ੍ਰਗਤੀਸ਼ੀਲ ਉਦਾਰਵਾਦੀ ਨਾਰੀਵਾਦ ਦੇ ਸਿਧਾਂਤ ਦੀ ਵਿਆਖਿਆ ਕਰੋ। ਵਰਗ ਕੀ ਹੈ? ਉਸ ਦੀ ਵਿਸ਼ੇਸ਼ਤਾ ਨੂੰ ਵਿਸਤਾਰ ਵਿੱਚ ਲਿਖੋ। ਪੇਂਡੂ ਸਮਾਜ ਉੱਤੇ ਵਿਸਤਾਰ ਵਿੱਚ ਨੋਟ ਲਿਖੋ। ਪ੍ਰਬਲ ਜਾਤੀ ਉੱਤੇ ਨੋਟ ਲਿਖੋ। ਕੋਈ ਦੋ ਜਾਤੀ ਅੰਦੋਲਨਾਂ ਬਾਰੇ ਸੰਖੇਪ ਚਰਚਾ ਕਰੋ। ਸ਼ਰਾਬਖੋਰੀ ਤੋਂ ਤੁਸੀਂ ਕੀ ਸਮਝਦੇ ਹੋ? ਇਸ ਲਈ ਜ਼ਿੰਮੇਵਾਰ ਕਾਰਨ ਜਾਂ ਤੱਤਾਂ ਦੀ ਵਿਸਤਾਰ ਵਿੱਚ ਚਰਚਾ ਕਰੋ। ਘਰੇਲੂ ਹਿੰਸਾ ਨੂੰ ਪਰਿਭਾਸ਼ਿਤ ਕਰੋ। ਕੋਈ ਚਾਰ ਘਰੇਲੂ ਹਿੰਸਾਵਾਂ ਦੇ ਰੂਪਾਂ ਨੂੰ ਵਿਸਤਾਰ ਵਿੱਚ ਲਿਖੋ। ਆਧੁਨਿਕੀਕਰਨ ਤੋਂ ਤੁਸੀਂ ਕੀ ਸਮਝਦੇ ਹੋ? ਇਸ ਦੀ ਵਿਸ਼ੇਸ਼ਤਾ ਦੀ ਵਿਸਤਾਰ ਵਿੱਚ ਚਰਚਾ ਕਰੋ ਜਾਂ ਬਿਰਧ ਲੋਕਾਂ ਦੁਆਰਾ ਕਿਹੜੀਆਂ-ਕਿਹੜੀਆਂ ਵੱਖ-ਵੱਖ ਸਮੱਸਿਆਵਾਂ ਦਾ ਸਾਹਮਣਾ ਕੀਤਾ ਜਾਂ ਲਿਖਿਆ। ਸੋ ਇੱਥੇ ਵੀ ਕੁਛ ਜਿਵੇਂ ਆਹ ਤੀ ਜਾਤੀ, ਸੋ ਆਪਾਂ ਇਹ ਕਰ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲੈਣਾ। ਸੋ ਮਿਲਦੇ ਹਾਂ ਆਪਾਂ ਇੱਕ ਹੋਰ ਨਈ ਵੀਡੀਓ ਵਿੱਚ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ। ਸੋ ਨੈਕਸਟ ਪੇਪਰ ਜੋ ਵੀ ਹੈ, ਉਸ ਦਾ ਕਮੈਂਟ ਜ਼ਰੂਰ ਕਰ ਦੇਣਾ।